ਇਹ ਨਾਮ ਦੇ ਅਤਰਨ ਪਲਸਿੰਗ ਕੋਈ ਕਿਹੜੀ ਜਗ੍ਹਾ ਤੇ ਫੈਕਟਰੀ ਨੂੰ ਅਗਲੇ ਤੇ ਆਪਣਾ ਅਤਰਨ ਦਾ ਰੋਡ ਕੋਰਡੀਨੇਸ਼ਨ ਪੰਜਾਬੀ ਬਾਗ ਕਿਹੜੀ ਫੈਕਟਰੀ ਹੈ ਕਿਹਨਾਂ ਟੀਕਾ ਦਾ ਕੰਮ ਚੱਲਦਾ ਤੇ ਭਾਈ ਆਪਣਾ ਇਹ ਪਾਊਡਰ ਚੌਲਾ ਦਾ ਪਾਊਡਰ ਹੁੰਦਾ ਜਿਹੜਾ ਉਹਦਾ ਉਡਾਉਣਾ ਕਿਸ ਤਰੀਕੇ ਨਾਲ ਅਲੱਗ ਲੱਗਦਾ ਅੰਕ ਭਾਈ ਪਿੱਛੋਂ ਧੁਖਦੀ ਆਈ ਆ ਮਾੜਾ ਮਤਲਬ ਧੂਆ ਨਿਕਲਿਆ ਧੂਆ ਨਿਕਲਦਾ ਨਿਕਲੇ ਮਤਲਬ ਵੇਖਦਾ ਵੇਖਦਾ ਅੱਖ ਫੜਦੀ ਨਾ ਕਿੰਨੇ ਚਿਰ ਤੋਂ ਲੱਗੀ ਹੋਈ ਆ ਭਾਈ ਮੇਰੇ ਹਿਸਾਬ ਨਾਲ ਮੈਨੂੰ ਫੋਨ ਕਰੋ ਆਇਆ ਜੀ ਮੈਂ ਡਿਊਟੀ 'ਚ ਸੀ ਮੈਨੂੰ ਫੋਨ ਆਇਆ ਇਹਨੂੰ ਡੇਢ ਦੋ ਘੰਟੇ ਹੋ ਤਾਂ ਤੁਸੀਂ ਤੇ ਕੰਮ ਕਰਦੇ ਜੇ ਮੈਂ ਕੰਮ ਪਾਈ ਮੈਂ ਆਪਣਾ ਕੁਆੜਦਾ ਕਰਦਾ ਮੈਂ ਕਰਦਾ ਅੰਨਗੜ ਕੰਮ ਮੇਰੇ ਮੈਸੇਜ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ ਬਗੋਂ ਫੋਨ ਕਰੋ ਹਾਂਜੀ ਫੈਕਟਰੀ ਜੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਭਾਈ ਕਾਫੀ ਨੁਕਸਾਨ ਹੋਇਆ ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਮੇਰੇ ਸਾਹ ਨਾਲ ਮੌਕੇ ਤੇ ਪਾਈ ਆ ਅੱਠ ਵੀ ਗੱਡੀ ਆ ਗਈ ਆ ਫਿਰ ਤਾਂ ਕਿੰਨਾ ਕੁ ਲਗਾ ਨੁਕਸਾਨ ਕਿੰਨਾ ਹੋ ਗਿਆ ਪਾਈ ਨੁਕਸਾਨ ਤੇ ਘੱਟੋ ਘਾਟ ਮੇ 2.5 ਕਰੋੜ ਦਾ 2.5 ਕਰੋੜ ਦਾ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ ਮਾਲੀ ਨੁਕਸਾਨ ਹਾਂਜੀ ਮਾਲੀ ਨੁਕਸਾਨ ਹੋਇਆ ਸ਼ਟਰ ਬੰਦ ਸੀ ਉਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜਿਆਦਾ ਨੁਕਸਾਨ ਹੋਇਆ ਗੱਡੀ ਕਿਤੇ ਲੇਟ ਆਈ ਕਰਕੇ ਗੱਡੀ ਨੂੰ ਕੀਤਾ ਹੁਣ ਵੀ ਅੱਧੇ ਪੌਣਾ ਘੰਟੇ ਦਾ ਲੱਗਿਆ ਜਦੋਂ ਫੋਨ ਕੀਤਾ ਕਿੰਨੀ ਦੇਰ ਬਾਅਦ ਫੋਨ ਉਸ ਤੋਂ ਮੈਂ ਪੌਣਾ ਘੰਟੇ ਦਾ ਕਹੀ ਹਦੀ ਪੌਣਾ ਘੰਟੇ ਦਾ ਹਾਂਜੀ ਹਾਂਜੀ ਮੰਗ ਕੀ ਕਰਦੇ ਸੀ ਮੰਗਦੇ ਭਾਈ ਹੁਣ ਮਾਲ ਕੀ ਸਾਡੇ ਜੋ ਵੀ ਕਰਨਗੇ ਤੇ ਮਾਲਕੇ ਜੀ ਪਹੁੰਚੇ ਮਾਲਕ ਭਾਈ ਨਾਲ ਹੀ ਲੈ ਕੇ ਆਇਆ ਮਾਲਕਾਂ ਨੂੰ ਆਪਣੇ ਨਾਲ ਸਪੂਰੀ ਬਿਠਾ ਕੇ ਉਹ ਅੰਦਰ ਹੀ ਗਏ ਆਪਣੇ ਮਾਲਕ ਨੂੰ ਹਾਂਜੀ ਸਰ ਕੀ ਨਾਮ ਜੇ ਕਿਹੜੀ ਜਗ੍ਹਾ ਤੇ ਅੱਗ ਲੱਗੀ ਮੇਰਾ ਨਾਮ ਦਿਲਬਖ ਸਿੰਘ ਜੀ 4 ਵਜੇ ਤੇ 35 ਮਿੰਟ ਤੇ ਸਾਡਾ ਕਲਾਬ ਬਲੀਪ ਕਨਸਨ ਰੋਡ ਤੇ ਇੱਕ ਸ਼ੈਲਰ ਹੈਗਾ ਉੱਥੇ ਅੱਗ ਲੱਗੀ ਉਹ ਤੋਂ ਗੱਡੀਆਂ ਸੀ ਤੇ ਇੱਥੇ ਤੁਰੰਤ ਆਪਣੇ 4-5 ਗੱਡੀਆਂ ਤੁਰੰਤ ਆ ਕੇ ਕੰਮ ਕਰਨ ਲੱਗ ਗਏ ਖੰਡਾ ਪੇਪਰ ਮਿਲ ਤੋਂ ਤਰੰਤਾਰ ਤੋਂ ਵੀ ਆਈਆਂ ਆਪਣੇ 5 ਗੱਡੀਆਂ ਆਪਣੇ ਕੰਮ ਕਰਨ ਸਿਰ ਫੈਕਟਰੀ ਕਿਸ ਚੀਜ਼ ਦੀ ਹੈ ਸ਼ੈਲਰ ਹੈਗਾ ਜੀ ਕੋਈ ਫਾਕੇ ਦਾ ਸਟੋਰ ਕੀਤੀ ਹੋਈ ਹੈ ਤਾਂ ਕਿੰਨੇ ਪ੍ਰਸੰਤ ਜਿਹੜੀ ਅੱਗ ਹਲੇ ਕੋ ਕਾਬੂ ਪਾਇਆ ਗਿਆ ਹੈ ਅੱਗਾ ਅੰਦਰ ਕੰਟਰੋਲ ਹੀ ਹੈ ਜੀ ਬਸ ਥੋੜਾ ਜੇਸੀ ਵੀ ਭਗਾਈ ਹੈ ਹੁਣ ਇਹ ਕੰਟਰੋਲ ਹੋ ਗੱਲ ਇਹ ਪੰਜ ਸੇਵ ਆਪਣੇ ਕੰਮ ਕਰ ਰਹੀ ਜਾਂਦੀ ਹੈ ਸਰ ਆਕ ਲੱਗਣ ਦਾ ਕਾਰਨ ਕੋਈ ਬਦਲਾ ਹੈ ਮਾਰਨ ਤੇ ਜੇ ਦੇਖੋ ਪਿੱਛੇ ਫਾਇਰ ਬੁਝਾ ਰਹੇ ਜੀ ਫਾਇਰ ਫਾਈਟਰ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰਕੇ ਰੱਖਿਆ ਇੱਕ ਉੱਤੇ ਟੀਮ ਕੰਮ ਕਰ ਰਹੀ ਹੈ ਨਾਲ ਦੀ ਬਿਲਡਿੰਗ ਦਾ ਅੱਗ ਵਧਣ ਤੋਂ ਰੋਕ ਰਹੀ ਹੈ ਤਾਂ ਕੋਈ ਜਾਨੀ ਨੁਕਸਾਨ ਕੋਈ ਅਜੇ ਦਿਨ ਹਾਲ ਤੇ ਕੋਈ ਜਾਨੀ ਨੁਕਸਾਨ ਨਹੀਂ ਹੈ ਪੂਰਾ ਸਾਥ ਪੂਰਾ ਸਾਥ ਦੇ ਰਹੇ ਜੀ ਪੁਛਾ